DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਮਲਜੀਤ ਚਾਵਲਾ ਬੋਲ ਰਿਹਾ ਜੀ, ਸਾਬਕਾ ਚੇਅਰਮੈਨ ਪੰਜਾਬ ਸਰਕਾਰ ਦਾ।
हाँ जी, बताइए क्या हुआ?
मैम, ये ना मैं आया था जयंती में, यहाँ पर गांव के काफ़ी लोग भी थे इकट्ठे हुए। यहाँ पर बहुत बड़ा पाड़ डल गया था, 2-3 दिन हो गए, लोग बड़े परेशान हैं। मेरे ख्याल आपको मेंबर पार्लियामेंट साहब ने भी बोला होगा कि 6 लाख रुपए मेरे ख्याल उन्होंने फंड भी दिया होगा आपको।
उन्होंने दिए जी, हमने करा भी ये काम। बारिश ना लगातार हो रही है, दो तीन बार हमने कराया काम, यहाँ पर कराया। तो थोड़ी सी जब बारिश रुकेगी ना, तभी हम करा पाएंगे।
पता क्या है मैम, पता
तो अभी टेम्परेरी, अभी जो हम कर सकते हैं वो मैं करा देती हूँ।
हाँ, ये बात है ना, ऐसे लोग बड़े परेशान हैं। रात 100 गाड़ियाँ फंस गई पीछे। यहाँ पर ना एक दरगाह पड़ती है मैडम, वहाँ पर दर्शन करने आते हैं लोग, तो उन्होंने रात मंदिर गुरुद्वारों में, लोगों के घरों में काटी है।
चलिए, मैं कोशिश कर लेती हूँ, अभी जो मौके पे हम कर सकते हैं वो।
प्लीज़ वो करवा दीजिए। ये हमारा कोई पार्टी का कोई सिस्टम नहीं है, ये हमारा पार्टी से ऊपर उठ के है।
ऐसी बात नहीं कि कर नहीं रहे, ऑलरेडी तीन बार कर चुके हैं, आप इनसे पूछ लीजिए, इनको भी पता होगा। बार बार कर रहे हैं तो बारिश ऐसी आती है, वैसे वो बह जाता है सारा करा हुआ काम।
चलो एक बार मैडम प्लीज़ किसी से बोलो।
फिर नहीं, कोई बात नहीं, फिर कराएंगे ना, आपके कहने वाली बात नहीं है।
ठीक है मैम, thank you.
ठीक है जी।
ਦੀ ਰਾਓ ਨਦੀ ਹੈ, ਉਸਦੇ ਕਾਰਨ ਕਾਫੀ ਨੁਕਸਾਨ ਹੋ ਰਿਹਾ ਹੈ। ਕਾਫੀ ਲੋਕਾਂ ਦੇ ਰਾਹ ਰੁੜ ਗਏ ਜੋ ਕਾਜਵੇ ਬਣਾਏ ਹੋਏ ਸੀ, ਤਾਂ ਘਰਾਂ ਦੇ ਵਿੱਚ ਨਿਕਲਣਾ ਮੁਸ਼ਕਲ। ਤਾਂ ਕੀ ਕਹਿਣਾ ਜੇ ਪਹੁੰਚੇ ਹੋ?
ਦੇਖੋ, ਬਹੁਤ ਬੜੇ ਮਾੜੇ ਹਾਲਾਤਾਂ ਨਾਲ ਜਿਹੜੇ ਸਾਡੇ ਪੰਜ ਪਿੰਡਾਂ ਦੇ ਲੋਕ ਔਰ ਇੱਥੇ ਦਰਸ਼ਨ ਕਰਨ ਆਏ ਹੋਏ ਬਾਹਰ ਦੇ ਸ਼ਰਧਾਲੂਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਪਸ 'ਚ ਕਨੈਕਸ਼ਨ ਟੁੱਟ ਚੁੱਕੇ ਹੈ, ਲੋਕਾਂ ਦਾ ਜਾਣਾ ਮੁਸ਼ਕਲ ਹੋ ਚੁੱਕਿਆ, ਸਾਡੀਆਂ ਮਾਤਾਵਾਂ ਭੈਣਾਂ ਦਾ ਬਿਲਕੁਲ ਮੁਸ਼ਕਲ ਹੋ ਚੁੱਕਿਆ। ਹਾਲੇ ਸਾਡੇ ਜਿਹੜੇ ਬਜ਼ੁਰਗ ਵੀਰ ਹੈ, ਕੁਝ ਨੌਜਵਾਨ ਵਰਗ ਆ, ਉਹ ਕੁਛ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇੱਧਰ ਉੱਧਰ ਆ ਕੇ ਕੁਛ ਆਪਣਾ ਜਿਹੜਾ ਮੁੱਢਲੀ ਸਹਾਇਤਾ, ਘਰ ਦਾ ਕੋਈ ਰਾਸ਼ਨ ਪਾਣੀ ਲੈ ਸਕਦੇ ਹੈ। ਲੇਕਿਨ ਅੱਜ ਜੋ ਆਮ ਆਦਮੀ ਦੇ ਜਿਹੜੇ ਖੋਖਲੇ ਵਾਅਦੇ ਹੈ, ਉਹ ਤੁਹਾਨੂੰ ਸਾਹਮਣੇ ਦਿਖ ਰਹੇ ਹੈ ਕਿ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੁਣ ਤੱਕ ਹੋਈ। ਪਰ ਅਸੀਂ ਇਹ ਬੇਨਤੀ ਕਰਦੇ ਹਾਂ ਮੈਡਮ ਨੂੰ ਕਿ ਸਾਡੀ ਭੈਣ, ਅੱਗੇ ਹੋ ਕੇ ਤੁਸੀਂ ਆ ਜਾਓ, ਕੰਮ ਕਰੋ, ਤਮਾਮ ਪਾਰਟੀਆਂ ਤੁਹਾਡੇ ਨਾਲ ਹੈ। ਇਹ ਨਾ ਸੋਚਿਓ ਕਿ ਮੈਂ ਅੱਜ ਪਾਰਟੀ ਦੇ ਲੈਵਲ ਤੇ ਤੁਹਾਡੇ ਨਾਲ ਬੇਨਤੀ ਕਰ ਰਿਹਾ ਤੁਹਾਨੂੰ। ਅੱਜ ਇੱਕ ਇਲਾਕੇ ਦੀ ਜੋ ਮੰਗ ਹੈ, ਉਹਨੂੰ ਦੇਖਦੇ ਹੋਏ ਅੱਜ ਅਸੀਂ ਤਮਾਮ ਪਾਰਟੀਆਂ ਦੇ ਲੋਕ ਤੁਹਾਡੇ ਨਾਲ ਚੱਲਣਗੇ। ਤੁਸੀਂ ਅੱਗੇ ਆ ਕੇ ਇਹਨਾਂ ਦਾ ਕੰਮ ਕਰਵਾਓ ਔਰ ਇਸ ਤਰੀਕੇ ਦਾ ਕੰਮ ਕਰਵਾਓ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੁਨੀਆ ਯਾਦ ਕਰੇ ਕਿ ਫਲਾਣਾ ਪੁਲ ਜਿਹੜਾ ਹੈਗਾ, ਉਹ ਮੈਡਮ ਅਨਮੋਲ ਗਗਨ ਨੇ ਮਾਨ ਨੇ ਲਵਾਇਆ ਸੀਗਾ। ਨਾ ਕਿ ਇਹ ਹੋਵੇ ਵੀ ਅੱਜ 4 ਦਿਨ, 5 ਦਿਨ ਹੋ ਗਏ ਲੋਕਾਂ ਨੂੰ ਪਰੇਸ਼ਾਨ ਹੁੰਦਿਆਂ ਨੂੰ। ਪਹਿਲਾਂ ਵੀ ਪਿੱਛੇ ਜੇ ਵੀ ਆਇਆ, ਇਸ ਤਰ੍ਹਾਂ ਦਾ ਮਾਹੌਲ ਖਰਾਬ ਹੋਇਆ ਪਿੱਛੇ ਜੇ ਬਰਸਾਤ 'ਚ, ਲੇਕਿਨ ਹੁਣ ਵੀ ਤਕਰੀਬਨ 4-5 ਦਿਨ ਹੋ ਚੁੱਕੇ ਹੈ, ਲੋਕ ਪਰੇਸ਼ਾਨ ਹੋ ਰਹੇ ਹੈ। ਕੋਈ ਵੀ ਇਹਨਾਂ ਦਾ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵੀ ਪਹੁੰਚਿਆ ਨਹੀਂ। ਮੇਰੀ ਹੁਣ DC ਸਾਹਿਬ ਨਾਲ ਗੱਲ ਹੋਈ ਤੀ, DC ਸਾਹਿਬ ਨੇ ਮੈਨੂੰ ਕਿਹਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ, ਅਸੀਂ ਪਾਰਟੀ ਦਾ ਕੋਈ ਸਾਡੇ ਨਾਲ ਰੋਲ ਨਹੀਂ, ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਤੁਹਾਡੇ ਨਾਲ ਬੇਨਤੀ ਕਰ ਰਹੇ ਹਾਂ, ਲੋਕਾਂ ਦੀ ਗੱਲ ਕਰ ਰਹੇ ਹਾਂ ਕਿ ਤੁਹਾਨੂੰ ਸਾਡੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਕੰਗ ਜੀ ਨੇ 6 ਲੱਖ ਰੁਪਈਆ ਆਪਣੇ ਅਖਤਿਆਰੀ ਕੋਟੇ ਤੋਂ ਵਿੱਚੋਂ ਇਸ ਪਿੰਡ ਦੇ ਲਈ ਫੰਡ ਦਿੱਤਾ ਸੀਗਾ। 6 ਲੱਖ ਰੁਪਏ ਨਾਲ ਤਾਂ ਵੈਸੇ ਕੁਝ ਨਹੀਂ ਬਣਨਾ, ਲੇਕਿਨ ਚਲੋ ਮੁੱਢਲੀ ਸਹਾਇਤਾ ਥੋੜ੍ਹੀ ਬਹੁਤੀ ਹੋ ਜਾਂਦੀ ਹੈ ਵੀ ਤੁਸੀਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਲਵਾ ਦਿਓ। ਤਾਂ ਉਹ ਕਹਿਣ ਲੱਗੇ ਕਿ ਬਾਰਿਸ਼ਾਂ ਕਰਕੇ ਅਸੀਂ ਲਵਾ ਨਹੀਂ ਰਹੇ, ਵੀ ਜਿਹੜੀ ਇਹਨਾਂ ਦੀ ਮੁੱਢਲੀ ਸਹਾਇਤਾ ਅਸੀਂ ਇੱਕ ਵਾਰੀ ਪਹਿਲਾਂ ਵੀ ਦੋ ਵਾਰ ਇੱਥੋਂ ਆਪਣੇ ਅਧਿਕਾਰੀ ਭੇਜੇ ਹੈ, ਜੋ ਅੱਜ ਵੀ ਅਸੀਂ ਦੁਬਾਰ ਤੋਂ ਭੇਜ ਦਿੰਦੇ ਹਾਂ। ਤੋ ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਉਹ ਮੇਰੇ ਕਹਿਣ ਤੇ ਭੇਜ ਰਹੇ ਹੈ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ, ਕਈ ਵਾਰੀ ਬੰਦਿਆਂ ਨੂੰ ਕੀ ਹੁੰਦਾ ਕਿ ਫਲਾਣਾ ਬੰਦਾ ਪਹੁੰਚਿਆ, ਉਹਨੇ ਡਿਪਟੀ ਕਮਿਸ਼ਨਰ ਨੂੰ ਫੋਨ ਕਰਿਆ। ਮੈਂ ਤਾਂ ਇੱਕ ਛੋਟਾ ਜਿਹਾ ਆਮ ਜਿਹਾ ਵਰਕਰ ਬਣ ਕੇ ਟੈਲੀਫੋਨ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਆ। ਸੋ ਮੇਰੀ ਬੇਨਤੀ ਨੂੰ ਕਿਤੇ ਇਹ ਨਾ ਸਮਝਿਓ ਵੀ ਮੈਂ ਪਾਰਟੀ 'ਚ ਰਹਿ ਕੇ ਬੇਨਤੀ ਕੀਤੀ ਹੈ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ, ਅਸੀਂ ਇੱਕ ਪਿੰਡ ਦੇ ਵਾਸੀ ਬਣ ਕੇ ਤੁਹਾਡੇ ਅੱਗੇ ਰਿਕੁਐਸਟ ਕਰ ਰਹੇ ਵੀ ਇਹਨਾਂ ਦਾ ਜਿਹੜਾ ਕੰਮ ਹੈ ਉਹ ਤੁਸੀਂ ਪਲੀਜ਼ ਸਾਡਾ ਜਲਦੀ ਕਰਾ ਦਿਓ। ਤਾਂ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਮੈਨੂੰ ਕੋਈ ਪਾਰਟੀ ਦਾ ਜਾਂ ਮੈਨੂੰ ਕਿਸੇ ਚੀਜ਼ ਦਾ ਕੋਈ ਹੈ ਨਹੀਂ, ਵੀ ਮੈਂ ਜਿਹੜਾ ਇਹ ਕੰਮ ਹੈ ਬਿਲਕੁਲ ਪਹਿਲ ਦੀ ਆਧਾਰ ਤੇ ਆਪ ਹੀ ਜਿਹੜੀ ਹੈਗੇ ਕਰਵਾਉਣ ਜਾ ਰਹੀ ਹਾਂ, ਵੀ ਜਲਦ ਤੋਂ ਜਲਦ ਸ਼ਾਮ ਤੱਕ ਮੈਂ ਇਹ ਜਿਹੜਾ ਕੰਮ ਕਰਵਾ ਦੂੰਗੀ। ਪਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਹੁਣ ਕਿ ਪਿਛਲੇ ਲੰਬੇ ਸਮੇਂ ਤੇ ਤਕਰੀਬਨ 3.5 ਸਾਲ ਹੋ ਚੁੱਕੇ, ਅੱਜ ਤੱਕ ਡਿਵੈਲਪਮੈਂਟ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ। ਲੇਕਿਨ ਮੈਨੂੰ ਲੱਗਦਾ ਵੀ ਇਹ ਜਿਹੜੇ 7, 8, 10 ਪਿੰਡ ਹੈ, ਇਹਨਾਂ ਨੇ ਤਾਂ ਮੈਂ ਕਹਿੰਦਾ ਦੁਹਾਈ ਪਾਤੀ, ਰੌਲਾ ਪਾ ਲਿਆ ਹੁਣ ਤੱਕ ਵੀ ਸਾਡੀਆਂ ਪੁਲੀਆਂ ਲਵਾ ਦਿਓ, ਸਾਡੀਆਂ ਪੁਲੀਆਂ ਠੀਕ ਕਰਾ ਦਿਓ। ਮੈਨੂੰ ਨਹੀਂ ਲੱਗਦਾ ਇਹਨਾਂ ਨੇ ਸ਼ਮਸ਼ਾਨ ਘਾਟਾਂ ਲਈ ਜਾਂ ਇਹਨਾਂ ਨੇ ਕੋਈ ਜੰਜ ਘਰ ਲਈ ਜਾਂ ਇਹਨਾਂ ਨੇ ਕਿਸੇ ਗਲੀਆਂ ਲਈ ਪੈਸਾ ਮੰਗਿਆ ਹੋਊਗਾ, ਨਾ ਹੀ ਮਿਲਿਆ। ਔਰ ਸਾਡੇ ਤਮਾਮ ਸਰਪੰਚਾਂ ਨੂੰ 5-5 ਲੱਖ ਰੁਪਇਆ ਦੇਣਾ ਤਾਂ ਉਹ ਵੀ ਨਹੀਂ ਮਿਲਿਆ, ਸਰੋਪੇ ਪਾਤੇ ਉਹ ਵੀ ਨਹੀਂ ਕੰਮ ਹੋਇਆ। ਸਰਪੰਚ ਸਾਹਿਬ ਕਹਿਣ ਲੱਗੇ ਕਿ ਅਸੀਂ ਜੀ ਸਰਕਾਰ ਦੇ ਨਾਲ ਚੱਲਣਾ, ਅਸੀਂ ਪਿੰਡਾਂ ਦੇ ਵਿਕਾਸ ਕਰਨੇ ਆ। ਅਸੀਂ ਸਰਪੰਚਾਂ ਨੂੰ ਕਿਹਾ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪਿੰਡਾਂ ਦੇ ਵਿਕਾਸ ਦੇ ਵਿੱਚ ਤੁਹਾਡੇ ਨਾਲ ਹੈ, ਤੁਸੀਂ ਸਰਕਾਰ ਤੇ ਵਿਕਾਸ ਕਰਵਾਓ। ਆਹ ਦੇਖੋ ਕਿੰਨਾ ਬੁਰਾ ਹਾਲ।
ਹੈ। ਪਿੰਡਾਂ ਨੂੰ ਉੱਪਰ ਜਿਹੜੇ ਤਿੰਨ ਚਾਰ ਪਿੰਡ ਨੇ, ਤਾਂ ਉਹਨਾਂ ਤਾਂ ਬਹੁਤ ਬੁਰਾ ਹਾਲ ਹੈ। ਤਾਂ ਹੁਣ ਤਾਂ ਕਾਫੀ ਰੁੜ ਗਿਆ ਤੁਹਾਡਾ ਕਾਜਵੇ ਵੀ। ਤਾਂ ਪ੍ਰਸ਼ਾਸਨ ਵੱਲੋਂ ਕੋਈ ਕੀਤੀ ਜਾ ਰਹੀ ਹੈ ਇਸ ਜਗ੍ਹਾ ਉੱਤੇ ਪੁੱਛ ਗਿੱਛ ਆਣ ਕੇ ਤੁਹਾਡੇ?
ਮੁਸ਼ਕਲਾਂ ਤਾਂ ਅਸੀਂ ਦੱਸ ਦੱਸ ਕੇ ਹੁਣ ਥੱਕ ਗਏ ਜੀ। ਖਬਰਾਂ ਲਵਾ ਲਵਾ ਕੇ ਥੱਕ ਗਏ। ਤੇ ਕੰਮ ਸਾਡਾ ਵੱਧਦਾ ਹੀ ਜਾ ਰਿਹਾ ਹੈ। ਬਸ ਹੁਣ ਤਾਂ ਆਪਾਂ ਚੁੱਪੇ ਕਰ ਗਏ ਵੀ ਸਾਨੂੰ ਹੀ ਨਾਲ ਨੂੰ ਤਾਂ ਹਰਿਆਣੇ ਮੇ ਰਲਾ ਦਿਓ, ਬਸ ਇੰਨੀ ਕੁ ਬੇਨਤੀ ਕਰਦੇ ਹਾਂ ਆਪਾਂ।
ਜਦੋਂ ਬਾਰਿਸ਼ਾਂ ਪੈ ਰਹੀਆਂ, ਦੱਸਿਆ ਇੱਕ ਦੋ ਵਾਰੀ ਅਧਿਕਾਰੀ ਆਇਆ, ਉਸ ਤੋਂ ਬਾਅਦ ਕੋਈ ਪੁੱਛਣ ਨਹੀਂ ਆਇਆ ਹਾਲ ਚਾਲ ਤੁਹਾਡਾ?
ਨਹੀਂ, ਕੋਈ ਨਹੀਂ ਆਇਆ ਜੀ। ਇੱਕ ਦੋ, ਆਪਣਾ ਇੱਕ ਮਾਲਵਿੰਦਰ ਕੰਗ ਜੀ ਆਏ ਤੇ ਉਹਨਾਂ ਨੇ ਸਾਡੀ ਥੋੜ੍ਹੀ ਜਿਹੀ ਸੁਣੀ ਹੈ ਬੇਨਤੀ, ਉਹਨਾਂ ਨੇ ਥੋੜ੍ਹੀ ਜਿਹੀ ਮਦਦ ਵੀ ਕੀਤੀ ਹੈ, ਪਰ ਉਹ ਕੰਮ ਨਹੀਂ ਹੋ ਪਾਇਆ ਪਾਣੀ ਮਾ।
ਤੇ ਬਾਕੀ ਕਿਸੇ ਨੇ ਸਾਰ ਨਹੀਂ ਲਈ ਜੀ।
ਕੀ ਮੰਗ ਹੈ ਜੀ ਸਰਕਾਰ ਦੀ?
ਮੰਗ ਤਾਂ ਇਹੀ ਹੈ ਜੀ ਸਾਡੀ, ਬਸ ਇੱਕੇ ਬੇਨਤੀ ਹੈ ਵੀ ਸਾਡੇ ਦੋ ਪੁਲ ਹੈ, ਇਹ ਲਾ ਦਿਓ, ਅਸੀਂ ਹੋਰ ਕੋਈ ਗਲੀਆਂ ਨਾਲੀਆਂ ਵਾਸਤੇ ਵੀ ਨਹੀਂ ਪੈਸਾ ਮੰਗੋਗੇ।
ਹੂੰ।